ਨੂੰ ਸਾਰੇ ਨੂੰ, ਸਾਰਿਆਂ ਦਾ ਮੋਸਟ welcome ਹੈ ਲਾਈਵ ਦੇ ਵਿੱਚ। ਪਹੁੰਚੋ ਜੀ ਲਾਈਵ ਦੇ ਵਿੱਚ। ਗੁੱਡ ਮਾਰਨਿੰਗ ਸਾਰਿਆਂ ਨੂੰ ਜੀ। ਸਾਰੇ ਵੀਰਾਂ ਭੈਣਾਂ ਦਾ welcome ਕਰਦੇ ਹਾਂ ਲਾਈਵ 'ਚ। ਪਹੁੰਚੋ ਲਾਈਵ 'ਚ ਜੀ ਸਾਰੇ ਵੀਰ ਭੈਣ ਭਰਾ। ਮੋਸਟ welcome ਹੈ ਜੀ ਲਾਈਵ ਦੇ ਵਿੱਚ ਸਾਰੇ ਵੀਰ ਭੈਣ ਭਰਾਵਾਂ ਦਾ ਜੀ। मेरी ज़िंदगी सिस्टर जी, अभी सपोर्ट मत करो आप। मेरी ज़िंदगी सिस्टर जी, सपोर्ट मत करिए अभी। सपोर्ट आप शाम को करिएगा। ये तो मैं ऐसे ही लाइव किया है, दूसरा ऐड वाली में सपोर्ट करिएगा। हाँ, मेरी ज़िंदगी सिस्टर जी सुन रहे हैं? हाँ, ओके, thank you. आप शाम को सपोर्ट करिएगा। Thank you, most welcome ਹੈ ਜੀ ਸਾਰੇ ਵੀਰਾਂ ਭੈਣਾਂ ਦਾ ਜੋ ਵੀ ਲਾਈਵ ਦੇ ਵਿੱਚ ਆ ਰਹੇ ਆ। ਲਾਈਵ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। Thank you. Okay ਭਈਆ ਜੀ, ਓਕੇ ਓਕੇ, thank you. ਮੇਰੀ ਜ਼ਿੰਦਗੀ ਸਿਸਟਰ ਜੀ, ਸਮਝਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਸਾਰੇ ਵੀਰ ਭੈਣ ਭਰਾ ਆ ਜਾਓ ਜੀ, ਜੁੜ ਜਾਓ ਲਾਈਵ ਦੇ ਨਾਲ। ਸਾਰਿਆਂ ਦਾ ਮੋਸਟ welcome ਹੈ ਲਾਈਵ ਦੇ ਵਿੱਚ।
ਸੇਬੀ ਬਰਾੜ, ਕੀ ਹਾਲ ਆ ਬਾਈ ਸੇਬੀ? ਹੋਰ ਠੀਕ ਠਾਕ ਆ ਬਾਈ? ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਲਾਈਕ ਕਰ ਦਿਓ ਜੀ, ਡਬਲ ਟੈਪ ਕਰ ਦਿਓ ਸਕਰੀਨ ਨੂੰ, ਲਾਈਕ ਹੋ ਜਾਊਗਾ। ਠੀਕ ਜੀ, ਠੀਕ ਹੀ ਚਾਹੀਦਾ ਬਾਈ, ਠੀਕ ਹੀ ਚਾਹੀਦਾ। ਹੋਰ ਸੁਣਾਓ, ਕਿਵੇਂ ਆ ਘਰ ਪਰਿਵਾਰ? ਠੀਕ ਆ ਸਾਰੇ ਆਪਣੇ? ਦੱਸੋ। ਵਧੀਆ ਜੀ, ਵਧੀਆ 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 ਜੀ। ਬਸ ਜੋ ਵੀ ਵੀਰ ਭੈਣ ਭਰਾ ਲਾਈਵ ਦੇ ਵਿੱਚ ਆ ਰਹੇ ਆ ਜੀ, ਲਾਈਵ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਸਭ ਓਕੇ ਹੈ? ਓਕੇ ਚਾਹੀਦਾ ਜੀ, ਓਕੇ ਚਾਹੀਦਾ, ਚੰਗੀ ਗੱਲ ਹੈ। ਓਕੇ ਚਾਹੀਦਾ ਜੀ, ਠੀਕ ਹੀ ਹੋਣਾ ਚਾਹੀਦਾ। ਠੰਡ ਬਹੁਤ ਆ? ਹਾਂਜੀ, ਠੰਡ ਬਹੁਤ ਹੋ ਗਈ ਹੈ। ਤਿੰਨ ਚਾਰ ਦਿਨਾਂ ਦੀ ਠੰਡ ਬਹੁਤ ਆ ਬਾਈ, ਵੱਧ ਗਈ ਹੈ ਠੰਡ। ਬਾਕੀ ਠੰਡ ਦਾ ਟਾਈਮ ਵੀ ਹੈ ਹੁਣ, ਠੰਡ ਤਾਂ ਪੈਣੀ ਹੈ। ਹੁਣ ਨਾ ਠੰਡ ਪਊ, ਫਿਰ ਪਊ ਕਦੋਂ? ਤਿੰਨ ਚਾਰ ਦਿਨਾਂ ਦੀ ਜ਼ਿਆਦਾ ਪੈਣ ਲੱਗੀ ਆ, ਉਹ ਤੋਂ ਪਹਿਲਾਂ ਠੰਡ ਹੈ ਨਹੀਂ ਸੀ। ਨਹੀਂ, ਠੰਡ ਦਾ ਕੋਈ ਹੱਲ ਦੱਸੋ ਗਰੇਵਾਲ ਜੀ। ਹੀਟਰ ਲਾ ਕੇ ਬੈਠੋ ਜੀ, ਹੀਟਰ ਲਾ ਕੇ ਬੈਠੋ ਮੂਹਰੇ ਹੀਟਰ ਦੇ, ਜਾਂ ਅੱਗ ਬਾਲ ਕੇ ਰੱਖੋ, ਧੂਣੀ ਪਾ ਕੇ ਰੱਖੋ। ਅੰਦਰ ਆਪਣੇ ਬਿਸਤਰਿਆਂ 'ਚ ਬੈਠੇ ਰਹੋ, ਬਾਹਰ ਨਾ ਨਿਕਲੋ। ਕੀ ਲਿਖਿਆ? ਬਲ ਬਾਲਾ ਜੋ, ਅੱਛਾ, ਬਾਲਣ ਹੈ ਨਹੀਂ ਗਾ। ਹੀਟਰ ਲਾ ਕੇ ਰੱਖੋ ਬਾਈ, ਹੀਟਰ ਲਾ ਕੇ ਰੱਖੋ। ਹੀਟਰ ਲੱਗ ਜਾਂਦਾ, ਬਿਜਲੀ ਫ੍ਰੀ ਹੈ। ਬਿਸਤਰਿਆਂ 'ਚ ਬੈਠੇ ਰਹੋ, ਬਾਹਰ ਨਿਕ- ਨਾ ਨਿਕਲੋ, ਠੰਡ ਤੋਂ ਬਚੋ। ਕੋਈ ਪੱਕਾ ਹੱਲ ਦੱਸੋ। ਕੋਈ ਪੱਕਾ ਹੱਲ ਨਹੀਂ ਵੀਰੇ ਇਹਦਾ, ਪੱਕਾ ਹੱਲ ਕੋਈ ਨਹੀਂ। ਅਤੇ ਆਪਣਾ ਪਰਹੇਜ਼ ਕਰੋ ਬਾਹਰ ਅੰਦਰ ਜਾਣ ਤੋਂ, ਠੰਡ ਤੋਂ ਬਚੋ, ਬਿਸਤਰਿਆਂ 'ਚ ਬੈਠੇ ਰਹੋ ਅਤੇ ਠੰਡ ਤੋਂ ਆਪਾਂ ਬਚ ਸਕਦੇ ਹਾਂ ਜੀ।
ਕੰਮ ਕੌਣ ਕਰੂ ਫਿਰ ਜੇ ਬਾਹਰ ਨਾ ਗਏ? ਕੰਮ ਲੇਟ ਕਰ ਲਓ ਥੋੜ੍ਹਾ ਜਿਹਾ। ਮੰਨ ਲਓ ਜਿੱਥੇ ਆਪਾਂ ਪਹਿਲਾਂ ਕੋਈ ਸੱਤ ਵਜੇ ਅੱਠ ਵਜੇ ਉੱਠਦੇ ਹਾਂ ਤਾਂ ਉੱਥੇ ਨੌ ਸਾਢੇ ਨੌ ਵਜੇ ਉੱਠ ਖੜੋ, ਘੰਟਾ ਡੂਢ ਘੰਟਾ ਲੇਟ ਕਰ ਲਓ। ਕੰਮ ਤਾਂ ਕਰਨਾ ਹੀ ਹੈ ਜੀ, ਕੰਮ ਤਾਂ ਚਲੋ ਐਵੇਂ ਸਾਰਾ ਦਿਨ ਤਾਂ ਐ ਨਹੀਂ ਵੀ ਸਾਰਾ ਦਿਨ ਧੁੰਦ ਹੀ ਪਈ ਜਾਊਗੀ, ਧੁੱਪ ਵੀ ਨਿਕਲਦੀ ਹੈ ਕੋਈ। ਮੰਨ ਲਓ ਦਸ ਕੁ ਵਜੇ ਧੁੱਪ ਨਿਕਲੀ ਹੁੰਦੀ ਦਸ ਸਾਢੇ ਦਸ ਵਜੇ, ਅਤੇ ਉਦੋਂ ਆਪਣੇ ਕੰਮ ਕਾਰ ਕਰੋ। ਜਿਹੜੇ ਕੰਮ ਆਪਾਂ ਥੋੜ੍ਹਾ ਜਿਹਾ ਪਹਿਲਾਂ ਕਰਦੇ ਸੀ ਉਹਨਾਂ ਨੂੰ ਅੱਗੇ ਪਿੱਛੇ ਕਰ ਲਓ। ਹੂੰ ਹੂੰ ਪਾਪਾ ਨੂੰ ਕਹੋ ਇਹ ਗੱਲ ਕਿ ਲੇਟ ਉੱਠਿਆ ਕਰੋ। ਨਹੀਂ ਫਿਰ ਤੁਸੀਂ ਠੰਡ ਤੋਂ ਬਚਣ ਦਾ ਹੱਲ ਦੱਸਿਆ ਸੀ, ਇਹੀ ਹੱਲ ਆ ਬਾਈ। ਜਾਂ ਫਿਰ ਹੀਟਰ ਵਗੈਰਾ ਲਾ ਕੇ ਰੱਖੋ ਆਪਣਾ ਅਤੇ ਧੂਣੀ ਵਗੈਰਾ ਪਾ ਕੇ ਰੱਖੋ, ਕੰਮ ਕਰਦੇ ਰਹੋ। ਵੈਸੇ ਜੇ ਕੰਮ ਕਰਦਾ ਰਹੇ ਬੰਦਾ ਠੰਡ ਤਾਂ ਵੈਸੇ ਨਹੀਂ ਲੱਗਦੀ। ਕੰਮ ਕਰਨ ਵਾਲੇ ਬੰਦੇ ਨੂੰ ਠੰਡ ਨਹੀਂ ਲੱਗਦੀ ਹੁੰਦੀ। ਠੰਡ ਤਾਂ ਵਿਹਲੇ ਬੰਦਿਆਂ ਵਾਸਤੇ ਹੈ। ਹਾਂ, ਕੰਮ ਵਾਲੇ ਬੰਦਿਆਂ ਵਾਸਤੇ ਕੋਈ ਠੰਡ ਨਹੀਂ ਹੁੰਦੀ ਬਾਈ, ਜਿਹੜਾ ਬੰਦਾ ਕੰਮ ਕਰਦਾ ਉਹਨੂੰ ਠੰਡ ਨਹੀਂ ਲੱਗਦੀ ਹੁੰਦੀ। ਠੰਡ ਹੁੰਦੀ ਹੈ ਵਿਹਲੇ ਬੰਦਿਆਂ ਵਾਸਤੇ। ਹੋਰ ਦੱਸੋ ਗੱਲਬਾਤ? ਵਧੀਆ ਬਾਈ, ਵਧੀਆ ਬਸ, ਠੀਕ ਠਾਕ ਹੈ ਬਸ, ਆਪਣੇ ਦੱਸੋ। ਲਾਈਕ ਕਰ ਦਿਓ ਜੀ, ਜੋ ਵੀ ਵੀਰ ਭੈਣ ਭਰਾ ਆ ਰਹੇ ਆ ਲਾਈਵ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਮੋਸਟ welcome ਕਰਦੇ ਹਾਂ ਲਾਈਵ ਦੇ ਵਿੱਚ। ਬਾਰਾਂ ਲੋਕ ਦੇਖ ਰਹੇ ਆ ਜੀ ਤੇ ਲਾਈਕ ਤਿੰਨ ਹੀ ਹੈ, ਤੇ ਤਿੰਨ ਡਬਲ ਟੈਪ ਕਰ ਦਿਓ ਸਕਰੀਨ ਨੂੰ ਜੀ, ਲਾਈਕ ਹੋ ਜਾਊਗਾ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੋ ਵੀ ਲਾਈਵ ਦੇ ਵਿੱਚ ਆਏ ਆ, ਮੋਸਟ welcome ਕਰਦੇ ਆ। Okay pro Mahindra PUBG, Mahindra PUBG ਜੀ ਮੋਸਟ welcome ਹੈ ਲਾਈਵ ਦੇ ਵਿੱਚ, thank you. Heart ਭੇਜ ਰਹੇ ਜੀ ਇੱਧਰੋਂ, ਬਹੁਤ ਬਹੁਤ ਧੰਨਵਾਦ। ਲਾਈਕ ਕਰਤਾ ਜੀ, ਲਾਈਕ ਕਰਨ ਲਈ ਬਹੁਤ ਬਹੁਤ ਧੰਨਵਾਦ ਹੈ। ਹਾਂ, ਜੋ ਵੀ ਹੋਰ ਵੀਰ ਵੀ ਜੋ ਆਪਾਂ ਨੂੰ ਦੇਖ ਰਹੇ ਆ ਜੀ, ਉਹ ਲਾਈਕ ਦਾ ਬਟਨ ਜ਼ਰੂਰ ਦੱਬ ਦਿਓ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਮੋਸਟ welcome ਕਰਦੇ ਹਾਂ ਲਾਈਵ ਦੇ ਵਿੱਚ ਸਾਰੇ ਵੀਰਾਂ ਭੈਣਾਂ ਦਾ ਜੀ।
ਓਕੇ ਬ్రో ਲਿਖ ਰਹੇ ਸੀ, ਓਕੇ ਬ్రో ਲਿਖਿਆ ਗਿਆ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਲਾਈਵ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਵੇਅਰ do you, ਅੰਗਰੇਜ਼ੀ ਨਹੀਂ ਆਉਂਦੀ ਬਾਈ, ਪੰਜਾਬੀ 'ਚ ਜਾਂ ਹਿੰਦੀ 'ਚ ਲਿਖ ਦਿਓ, ਇੰਨੀ ਅੰਗਰੇਜ਼ੀ ਨਹੀਂ ਆਉਂਦੀ। ਲਾਈਕ ਕਰੋ ਜੀ ਸਭ। ਹਾਂ, ਸੇਬੀ ਬਰਾੜ ਜੀ ਕਹਿ ਰਹੇ ਆ ਜੀ ਲਾਈਕ ਕਰੋ ਸਾਰੇ, ਬਹੁਤ ਬਹੁਤ ਧੰਨਵਾਦ ਜੀ। ਇੰਗਲਿਸ਼ ਨਾ ਲਿਖੋ ਜੀ, ਇੰਗਲਿਸ਼ ਨਹੀਂ ਆਉਂਦੀ ਜੀ ਇੰਨੀ, ਪੰਜਾਬੀ ਲਿਖ ਦਿਓ ਜਾਂ ਹਿੰਦੀ ਲਿਖ ਦਿਓ, ਇੰਗਲਿਸ਼ ਨਹੀਂ ਪੜ੍ਹ ਸਕਦੇ ਜੀ। ਲਾਈਕ ਕਰੋ ਜੀ ਸਭ। ਹਾਂਜੀ, ਲਾਈਕ ਕਰੋ ਜੀ ਸਾਰੇ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ। ਜੇ ਸੁਪਰ ਚੈਟ ਕਰ ਸਕਦੇ ਹੋ ਤਾਂ ਸੁਪਰ ਚੈਟ ਵੀ ਕਰ ਸਕਦੇ ਹੋ ਜੀ ਤੁਸੀਂ। Thank you, ਬਹੁਤ ਬਹੁਤ ਧੰਨਵਾਦ ਹੈ ਜੀ ਸਾਰੇ ਵੀਰਾਂ ਭੈਣਾਂ ਦਾ। ਲਾਈਕ ਕਰ ਦਿਓ ਜੀ, सभी लोग लाइक कर दो, लाइव को लाइक कर दीजिए। ਜੋ ਵੀ ਲਾਈਵ ਨੂੰ ਦੇਖ ਰਹੇ ਆ ਜੀ ਸਾਰੇ ਵੀਰ ਭੈਣ ਭਰਾ ਲਾਈਕ ਕਰ ਦਿਓ। ਲਾਈਕ ਕਰੋ ਜੀ ਸਭ। ਹਾਂਜੀ, ਲਾਈਕ ਕਰੋ ਜੀ ਸਭ। Thank you,
ਧੋਣਾ ਆ ਆ ਧੋਣਾ।
thank you, thank you, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। आप कहाँ से हो? मैं पंजाब से हूँ भाई, हम पंजाब से हैं, बठिंडा से। आप बताइए भाई आप कहाँ से हैं? हम बठिंडा पंजाब से हैं, ਬਠਿੰਡਾ ਪੰਜਾਬ ਤੋਂ ਹੈ ਜੀ। ਰਾਮ ਰਾਮ ਜੀ, ਰਾਮ ਰਾਮ ਜੀ, ਰਾਮ ਰਾਮ ਸਰ ਜੀ, ਰਾਮ ਰਾਮ। सौर्य दुबे कैसे हैं जी? Zero zero three six Shaurya Dubey भाई कैसे हैं? राम राम जी, राम राम। Thank you like करने के लिए भाई, thank you. Shaurya Dubey ji आए हैं। मस्त मस्ती चाहिए जी, मस्त चाहिए, अच्छा होना चाहिए, अच्छी बात है। ਪਿੰਡ ਕਿਹੜਾ ਬਾਈ ਜੀ ਤੁਹਾਡਾ? ਪਿੰਡ ਬਠਿੰਡਾ ਹੀ ਹੈ ਜੀ, ਬਠਿੰਡਾ ਹੀ ਹੈ ਜੀ, ਬਠਿੰਡੇ ਹੀ ਰਹਿੰਦੇ ਹਾਂ ਬਸ।
और सुनाइए भाई सूर्य दुबे और महेंद्र पबजी और सेपी बराड़, thank you, बहुत बहुत धन्यवाद सभी का, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਓਕੇ ਨਿਕ, ਨਾਈਸ ਨਾਈਸ ਲਿਖ ਰਹੇ ਸੀ, ਨਿਕ ਲਿਖ, ਕੋਈ ਗੱਲ ਨਹੀਂ ਜੀ। ਹਾਂਜੀ ਹਾਂਜੀ, ਬਹੁਤ ਸੋਹਣਾ ਹੈ ਬੀਟੀ। ਹਾਂਜੀ, ਬਹੁਤ ਸੋਹਣਾ ਜੀ ਬਠਿੰਡਾ ਸ਼ਹਿਰ। ठंड पड़ रही है भाई। हाँ जी, ठंड पड़ रही है भाई। सॉरी दुबे जी इमोजी भेज रही हैं व्हाट्सएप वाली, thank you. ठंड बहुत पड़ रही है भाई। और महिंद्रा, thank you, बहुत बहुत धन्यवाद सभी का जी। जीरो भाई मैं तो चला चाय पीने बाजी। हाँ चाय पी लो भाई, चाय पी लो, कोई बात नहीं। <clears throat> चाय पी लीजिए भाई, चाय पी लीजिए आराम से, चाय पानी पियो, ठंड है, गर्म गर्म चाय पियो। ठंड बहुत ज़्यादा पड़ रही है दो तीन दिन से, तो चाय पानी पीजिए गर्मा गर्म। ਜੋ ਵੀ ਵੀਰ ਭੈਣ ਭਰਾ ਆ ਰਹੇ ਆ ਜੀ, ਲਾਈਵ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਸਾਰੇ ਵੀਰ। सौर्य दुबे भाई अपने चैनल को सब्सक्राइब कर लेना मेरे को। और महेंद्रा भाई आप सुन रहे हैं तो आप भी कर लीजिएगा, thank you. और जो भी बठिंडा से, ਜੋ ਵੀ ਬਠਿੰਡਾ ਤੋਂ ਆਪਣੇ ਵੀਰ ਭੈਣ ਭਰਾ ਜੀ। ਕਾਲ ਆ ਗਿਆ ਸੀ। ਅੱਛਾ ਜੀ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ। ਕਾਲ ਵਗੈਰਾ ਆ ਜਾਂਦਾ ਜੀ, ਫੋਨ ਵੀ ਆ ਜਾਂਦਾ।
ਕੋਈ ਗੱਲ ਨਹੀਂ ਜੀ। सूर्य दुबे भाई, आप सुन रहे हैं क्या? सभी लोग सुपर चैट कर दीजिए, अगर सुन रहे हैं तो सुपर चैट का ऑप्शन आ रहा है यहाँ पे। भाई मैं देखना यार ਤੁਹਾਡਾ ਵੀ। ਆ ਜਾਓ ਜੀ, ਆ ਜਾਓ ਬਠਿੰਡਾ, ਆ ਜਾਓ ਜੀ ਬਠਿੰਡਾ। ਬਠਿੰਡਾ ਦੇਖੋ ਜੀ ਆ ਕੇ, ਸਿਟੀ ਬਹੁਤ ਸੋਹਣਾ ਹੈ। ਜੋ ਵੀ ਵੀਰ ਭੈਣ ਭਰਾ ਬਠਿੰਡਾ ਤੋਂ ਆਪਣੇ ਨਾਲ ਜੁੜੇ ਹੋਏ ਆ ਜੀ, ਉਹ ਆਪਣੇ ਨਾਲ ਗੱਲਬਾਤ ਕਰ ਸਕਦੇ ਆ। ਤੇ ਪਹੁੰਚੋ ਲਾਈਵ ਦੇ ਵਿੱਚ ਸਾਰੇ ਵੀਰ ਭੈਣ ਭਰਾ। ਤੇ ਤੁਸੀਂ ਇੱਧਰ ਡਾਲਰ ਦਾ ਨਿਸ਼ਾਨ ਆ ਰਿਹਾ, ਉਸ ਤੋਂ ਸੁਪਰ ਚੈਟ ਕਰ ਸਕਦੇ ਹੋ। ਜੇ ਕੋਈ ਚਾਹਵਾਨ ਹੈ ਤਾਂ ਸੁਪਰ ਚੈਟ ਕਰ ਦਿਓ ਜੀ। Thank you, ਬਹੁਤ ਬਹੁਤ ਧੰਨਵਾਦ ਜੀ। ਸ਼ੇਬੀ ਬਰਾੜ ਜੀ ਫੁੱਲ ਭੇਜ ਰਹੇ ਜੀ, ਬਹੁਤ ਬਹੁਤ ਧੰਨਵਾਦ। ਨੌ ਬੰਦੇ ਦੇਖ ਰਹੇ ਜੀ, ਲਾਈਕ ਆਪਣੇ ਕੋਲੇ ਪੰਜ ਹੀ ਹੈ ਤੇ ਲਾਈਕ ਕਰ ਦਿਓ ਜੀ ਵੱਧ ਤੋਂ ਵੱਧ ਲਾਈਵ ਨੂੰ। ਲਾਈਕ ਜ਼ਰੂਰ ਕਰ ਦਿਓ, ਡਬਲ ਟੈਪ ਕਰ ਦਿਓ ਸਕਰੀਨ ਨੂੰ, ਲਾਈਕ ਹੋ ਜੂਗਾ ਜੀ। ਤੇ ਸੁਪਰ ਚੈਟ ਕਰ ਸਕਦੇ ਹੋ, ਜੇ ਕਿਸੇ ਨੇ ਸੁਪਰ ਚੈਟ ਕਰਨੀ ਹੋਵੇ ਸੁਪਰ ਚੈਟ ਕਰ ਦਿਓ ਜੀ। ਬਹੁਤ ਬਹੁਤ ਧੰਨਵਾਦ ਹੈ। ਤੇ ਲਾਈਵ ਨੂੰ ਲਾਈਕ ਕਰ ਦਿਓ ਸਾਰੇ ਵੀਰ ਭੈਣ ਭਰਾ ਜੀ, ਡਬਲ ਟੈਪ ਕਰ ਦਿਓ ਸਕਰੀਨ ਨੂੰ, ਲਾਈਕ ਹੋ ਜੂ। ਤੇ ਜੇ ਕੋਈ ਅਗਰ ਮੈਂਬਰਸ਼ਿਪ ਲੈਣਾ ਚਾਹੁੰਦਾ ਤਾਂ ਮੈਂਬਰਸ਼ਿਪ ਵੀ ਲੈ ਸਕਦੇ ਹੋ ਜੀ। ਇੱਕ ਕੋਨੇ 'ਤੇ ਇੱਧਰ ਨਿਸ਼ਾਨ ਆ ਰਿਹਾ ਉਹਨਾਂ ਦਾ, ਉਸ ਤੋਂ ਜਾ ਕੇ ਤੁਸੀਂ ਕਰ ਸਕਦੇ ਹੋ ਜੀ ਜੁਆਇਨ। Thank you, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਮੋਸਟ welcome ਕਰਦੇ ਹਾਂ ਜੀ ਸਾਰਿਆਂ ਦਾ ਲਾਈਵ ਦੇ ਵਿੱਚ। ਲਾਈਵ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਸਾਰੇ ਵੀਰ ਭੈਣ ਭਰਾ। ਗਿਆਰਾਂ ਬੰਦੇ ਦੇਖ ਰਹੇ ਆ ਜੀ, ਲਾਈਕ ਆਪਣੇ ਹਜੇ ਤੱਕ ਪੰਜ ਹੀ ਹੈ। ਤੇ ਡਬਲ ਟੈਪ ਕਰ ਦਿਓ ਸਕਰੀਨ ਨੂੰ, ਲਾਈਕ ਹੋ ਜਾਊਗਾ ਜੀ। ਸਾਰੇ ਵੀਰ ਭੈਣ ਭਰਾ ਲਾਈਕ ਜ਼ਰੂਰ ਕਰੋ ਜੋ ਵੀ ਆ ਰਹੇ ਆ ਲਾਈਵ ਦੇ ਵਿੱਚ।
ਲਾਈਵ ਨੂੰ ਲਾਈਕ ਜ਼ਰੂਰ ਕਰ ਦਿਓ ਜੀ, ਜੋ ਵੀ ਵੀਰ ਭੈਣ ਭਰਾ ਆ ਰਹੇ ਆਪਣੇ। ਡਬਲ ਟੈਪ ਕਰੇ ਤੋਂ ਲਾਈਕ ਹੋ ਜਾਂਦਾ ਜੀ, ਡਬਲ ਟੈਪ ਕਰਦੇ ਕੋਈ ਜ਼ਿਆਦਾ ਸਮਾਂ ਨਹੀਂ ਲੱਗਦਾ। ਤੇ ਡਬਲ ਟੈਪ ਕਰ ਦਿਆ ਕਰੋ ਸਕਰੀਨ ਨੂੰ, ਤੇ ਡਬਲ ਟੈਪ ਕਰਨ ਨਾਲ ਹੀ ਲਾਈਕ ਹੋ ਜਾਂਦਾ। ਬਹੁਤ ਬਹੁਤ ਧੰਨਵਾਦ ਆ ਸਾਰਿਆਂ ਦਾ ਜੋ ਵੀ ਲਾਈਵ ਦੇ ਨਾਲ ਜੁੜ ਰਹੇ ਆ ਭੈਣ ਭਰਾ ਜੀ। ਹਾਂ, ਜੋ ਵੀ ਵੀਰ ਆ ਰਹੇ ਆ ਲਾਈਵ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਬਹੁਤ ਧੰਨਵਾਦ ਹੈ ਜੀ। ਸੱਤ ਬੰਦੇ ਦੇਖ ਰਹੇ ਆ, ਛੇ ਦੇ ਬਾਅਦ ਲਾਈਕ ਹੈਗੇ ਪੰਜ। ਤੇ ਇੰਨੇ ਬੰਦੇ ਦੇਖ ਕੇ ਗਏ ਆ ਤੇ ਉਹਨਾਂ ਨੇ ਇੱਕ ਲਾਈਕ ਦਾ ਬਟਨ ਨਹੀਂ ਦਬਾਇਆ। ਲਾਈਕ ਦਾ ਬਟਨ ਤਾਂ ਦੱਬ ਦਿਆ ਕਰੋ ਜੀ। ਸੁਪਰ ਚੈਟ ਜ਼ਰੂਰ ਕਰੋ ਜੀ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਛੇ ਬੰਦਿਆਂ ਦੀ ਵਾਚਿੰਗ ਚੱਲ ਰਹੀ ਹੈ ਜੀ ਤੇ ਲਾਈਕ ਆਪਣੇ ਕੋਲੇ ਪੰਜ ਹੈ। ਤੇ ਵੱਧ ਤੋਂ ਵੱਧ ਵੀਰ ਭੈਣ ਭਰਾ ਜੁੜੋ ਲਾਈਵ ਦੇ ਨਾਲ ਜੀ ਸਾਰੇ, ਤੇ ਆ ਜਾਓ ਲਾਈਵ ਦੇ ਵਿੱਚ। ਲਾਈਕ ਕਰ ਦਿਓ ਜੀ ਲਾਈਵ ਨੂੰ, ਸਾਰੇ ਵੀਰ ਭੈਣ ਭਰਾ ਲਾਈਵ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਮੋਸਟ welcome ਕਰਦੇ ਹਾਂ ਲਾਈਵ ਦੇ ਵਿੱਚ।
ਪੰਜ ਲਾਈਕ ਹੈ ਜੀ ਹਜੇ ਤੱਕ। ਦਸ ਲਾਈਕ ਕਰ ਦਿਓ ਜੀ, ਦਸ ਤਾਂ ਹੋ ਜਾਣ। ਆਪਣੇ ਕੋਲੇ ਪੰਜ ਲਾਈਕ ਸ਼ੋਅ ਕਰ ਰਹੇ ਆ ਅਤੇ ਦਸ ਲਾਈਕ ਕਰ ਦਿਓ ਜਲਦੀ ਤੋਂ ਜਲਦੀ। ਅਤੇ ਦੇਖਦੇ ਹਾਂ ਕਿੰਨੇ ਟਾਈਮ 'ਚ ਆਪਣੇ ਦਸ ਲਾਈਕ ਹੋ ਜਾਂਦੇ ਆ। ਆਪਣੇ ਕੋਲੇ ਹਜੇ ਤੱਕ ਪੰਜ ਹੀ ਲਾਈਕ ਸ਼ੋਅ ਕਰ ਰਹੇ ਆ। ਹਾਰਟ ਭੇਜ ਰਹੇ ਆ ਜੀ, ਬਹੁਤ ਬਹੁਤ ਧੰਨਵਾਦ। ਜੋ ਵੀ ਵੀਰ ਭੈਣ ਭਰਾ ਹਾਰਟ ਭੇਜ ਰਹੇ ਆ, ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਹਾਂਜੀ, ਸੇਬੀ ਬਰਾੜ ਜੀ ਭੇਜ ਰਹੇ ਜੀ ਹਾਰਟ, ਬਹੁਤ ਬਹੁਤ ਧੰਨਵਾਦ ਇਹਨਾਂ ਦਾ ਜੀ। ਇੱਧਰੋਂ ਡਾਲਰ ਵਾਲੇ ਪਾਸਿਓਂ ਸੁਪਰ ਚੈਟ ਕਰ ਦਿਓ ਇੱਕ, ਸੇਬੀ ਬਰਾੜ ਜੀ ਕਰ ਸਕਦੇ ਹੋ ਤਾਂ ਡਾਲਰ ਵਾਲਾ ਬਟਨ ਦੱਬ ਕੇ, ਅਤੇ ਉਸ ਤੋਂ ਬਾਅਦ ਦੋ ਨੰਬਰ ਵਾਲਾ ਦੱਬ ਦਿਓ ਸੁਪਰ ਚੈਟ, ਅਤੇ ਉਸ ਤੋਂ ਬਾਅਦ ਹੋਣਗੇ ਚਾਲੀ ਰੁਪਈਏ। ਬਾਏ ਐਂਡ ਸੈਂਡ ਕਰਕੇ ਚਾਲੀ ਰੁਪਈਏ ਭੇਜ ਦਿਓ ਜੀ। ਕਰਤਾ ਜੀ, ਨਹੀਂ ਆਇਆ ਜੀ ਉਹ ਆਪਣੇ ਕੋਲ ਇੱਧਰ ਮੈਸੇਜ ਆਊਗਾ ਜਦੋਂ ਆ ਗਿਆ। ਇੱਥੇ ਤੁਹਾਡੇ ਸੁਪਰ ਚੈਟ ਸ਼ੋਅ ਹੋਊਗੀ ਜਦੋਂ ਆ ਗਿਆ ਇੱਥੇ। ਹਾਂ, ਅਤੇ ਇੱਥੇ ਤੁਹਾਡੇ ਕੋਲੇ ਸ਼ੋਅ ਹੋਊਗੀ ਮੇਰੇ ਕੋਲ ਇੱਥੇ ਸੁਪਰ ਚੈਟ ਹੋ ਗਈ ਹੈ। ਹੱਸ ਰਹੇ ਆ ਜੀ। ਤੁਹਾਨੂੰ ਖਾਤੇ ਦੇ ਵਿੱਚ ਪਾ ਦਿਆਂਗੇ, ਤੁਸੀਂ ਇੱਕ ਵਾਰੀ ਇੱਧਰੋਂ ਕਰ ਦਿਓ। Thank you, ਬਹੁਤ ਬਹੁਤ ਧੰਨਵਾਦ ਜੀ ਜੋ ਵੀ ਵੀਰ ਭੈਣ ਭਰਾ ਜੁੜ ਰਹੇ ਲਾਈਵ ਦੇ ਨਾਲ। ਫੁੱਲ ਭੇਜ ਰਹੇ ਆ ਜੀ, thank you.
ਹੁਣ ਆਪਾਂ ਜੀ ਸੁਪਰ ਚੈਟ ਸੇਬੀ ਬਰਾੜ। ਨਹੀਂ ਜੀ, ਇੱਦਾਂ ਨਹੀਂ ਹੁੰਦਾ, ਉਹ ਨੀਲੇ ਬੋਰਡ ਦੇ ਵਿੱਚ ਲਿਖਿਆ ਆਊਗਾ, ਬਲੂ ਬੋਰਡ ਦੇ ਵਿੱਚ ਲਿਖਿਆ ਆਊਗਾ, ਉਹ ਸਪੈਸ਼ਲ ਹੁੰਦਾ ਉਹ ਮੈਸੇਜ, ਉਹ ਲਿਖਿਆ ਹੋਣਾ। ਉਹ ਕੋਈ ਚੱਕਰ ਨਹੀਂ ਜੀ, ਉਹ ਤੁਸੀਂ ਵੀਹ ਵਾਲਾ ਵੀ ਕਰ ਸਕਦੇ ਹੋ ਘਟਾ ਕੇ ਉਸਨੂੰ, ਕੋਈ ਜ਼ਰੂਰੀ ਨਹੀਂ ਚਾਲੀ ਕਰਨਾ, ਉਹ ਵੀਹ ਵਾਲਾ ਵੀ ਹੋ ਜਾਂਦਾ, ਵੀਹ ਵਾਲਾ ਵੀ ਕਰ ਸਕਦੇ ਹੋ। ਰੰਗ ਕਰਵਾਉਣਾ ਦਿੱਤਾ ਜੀ। ਅੱਛਾ, ਓਕੇ ਓਕੇ। ਨਹੀਂ, ਵੀਹ ਵਾਲਾ ਤਾਂ ਕਰ ਸਕਦੇ ਹੋ ਜੀ, ਵੀਹ ਵਾਲਾ ਕਰਕੇ ਦੇਖੋ। ਸੁਪਰ ਚੈਟ ਰੰਗ ਕਰਵਾਉਣਾ ਦਿੱਤਾ ਜੀ ਕਹਿੰਦੇ। ਉਹਨੂੰ ਘਟਾ ਸਕਦੇ ਹੋ ਤੁਸੀਂ, ਘਟਾ ਵੀ ਘੱਟ ਵੀ ਜਾਂਦਾ ਉਹ, ਪਰ ਵੀਹ ਤੋਂ ਨਹੀਂ ਘਟਦਾ ਉਹ।